ਪਹੁੰਚੀਆਂ ਨੇ। ਅਸੀਂ ਓਨੀ ਦੇਰ ਤੱਕ ਨਹੀਂ ਜਾਵਾਂਗੇ ਜਿੰਨੀ ਦੇਰ ਤੱਕ ਸਾਡੀ ਬੱਚੀ ਨੂੰ ਬੇਸ਼ੱਕ ਹੱਡੀਆਂ ਹਵਾਲੇ ਕਰ ਦਿਓ ਸਾਡੇ, ਅਸੀਂ ਸਬਰ ਕਰਕੇ ਤੁਰ ਜਾਂਗੇ, ਕਿਉਂਕਿ ਇਹ ਇਤਿਹਾਸ ਹੈ ਇੱਕ। ਜੇ ਇਸ ਚੀਜ਼ ਦਾ ਅਸੀਂ ਮੰਗਰਾ ਨਹੀਂ ਫੜਾਂਗੇ ਤਾਂ ਪਰ ਅਸੀਂ ਵੀ ਨਹੀਂ ਰਹਿਣੀਆਂ ਕਦੇ, ਸਾਨੂੰ ਵੀ ਨਹੀਂ ਛੱਡਣਾ ਕਿਸੇ ਨੇ ਇੱਥੇ ਖੜੀਆਂ। ਇਸ ਕਰਕੇ ਅਸੀਂ ਆਪਦੀ ਧੀ ਦੀ ਲੜਾਈ ਲੜਦੇ ਆਂ ਕਿ ਅੱਗੇ ਵਾਸਤੇ ਵੀ ਕੰਨ ਹੋ ਜਾਣਾ, ਕੋਈ ਇਹੋ ਜਿਹੀ ਹਰਕਤ ਨਾ ਕਰੇ। ਦੂਜੇ ਨੰਬਰ ਤੇ ਸਾਡੇ ਸਰਪੰਚ ਸਾਹਿਬ ਨੇ ਦੱਸਿਆ ਕਿ ਜਿਹੜੀ ਆਧਾਰ ਕਾਰਡ ਨੂੰ ਬਦਲਣ ਵਾਸਤੇ ਸਕੀਮਾਂ ਕੀਤੀਆਂ ਹੋਈਆਂ ਨੇ ਇਹਨਾਂ ਨੇ, ਮੈਂ ਕਹਿੰਦੀ ਆ ਮੇਰਾ ਬਦਲ ਦਿਓ ਆਧਾਰ ਕਾਰਡ, ਮੈਨੂੰ ਕਰ ਦਿਓ ਸੱਠ ਸਾਲ ਦੀ, ਉਹ ਪਿਲਸਣ ਲਾਉਣੀ ਪਊ ਇਹਨਾਂ ਨੂੰ, ਤਾਂ ਨਹੀਂ ਕਰਦੇ ਵੀ ਪਿਲਸਣ ਨਾ ਲੱਗ ਜੇ ਕੁੜੀ ਦੀ, ਠੀਕ ਹੈ। ਪਰ ਇਹ ਕਿਉਂ ਕਰਿਆ ਗਿਆ? ਇਹ ਇੱਕ ਇਹਨਾਂ ਨੇ ਗਲਤ ਹਰਕਤਾਂ ਦੇ ਵਿੱਚ ਲਿਆਉਣ ਵਾਸਤੇ ਤਾਂ ਪੰਜ ਚਾਰ ਸਾਲ ਅੱਗੇ ਵਧਾਤਾ ਬੱਚੇ ਨੂੰ। ਪਰ ਸਾਨੂੰ ਪਤਾ ਹੁੰਦਾ ਜਿਹੜੀਆਂ ਮਾਵਾਂ ਪਾਲਦੀਆਂ ਨੇ, ਗਿੱਲੀ ਥਾਂ ਤੇ ਆਪ ਪੈਂਦੀਆਂ ਸਰਦੀ ਮੌਕੇ, ਸੁੱਕੀ ਥਾਂ ਤੇ ਬੱਚੇ ਨੂੰ ਕਰ ਦਿੰਦੀਆਂ। ਜੇ ਚੂੰ ਚੂੰ ਕਰਦਾ ਨਾ, ਪਤਾ ਹੁੰਦਾ ਵੀ ਇਹਨੇ ਬਾਥਰੂਮ ਕਰ ਲਿਆ, ਇਹਨੂੰ ਸੁੱਕੀ ਥਾਂ ਤੇ ਪਲਟਾ ਲਾਂ। ਪਰ ਅੱਜ ਉਹਨਾਂ ਬੱਚਿਆਂ ਤੋਂ ਸਾਨੂੰ ਦੁਖੀ ਕਿਉਂ ਕੀਤਾ? ਪਰ ਇਹਨਾਂ ਸਰਕਾਰਾਂ ਨੇ ਕੀਤਾ। ਜੇ ਲੜਕੀਆਂ ਦੇ ਤੋਰਨ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ, ਨਾ ਹੱਥ ਹੁੰਦਾ ਅੱਜ ਨੂੰ ਉਹਨਾਂ ਦਾ ਘਰ ਘੇਰ ਕੇ ਉਹਨਾਂ ਦਾ ਪਰਿਵਾਰ ਚੱਕ ਲਿਆ ਹੁੰਦਾ। ਇੱਥੇ ਮੇਰੇ ਦੋ ਵੀਰ ਲੜ ਪਏ ਨਾ, ਇੱਕ ਨੂੰ ਕਹਿ ਦਈਏ ਵੀ ਅਸੀਂ ਕੋਈ ਗੱਲ ਨਹੀਂ ਮਨਾਉਨੇ ਆ ਇਹਨੂੰ, ਸੌਰੀ ਮੰਗਾਵਾਂਗੇ, ਪਰ ਇਹ ਫੜ ਕੇ ਅੰਦਰ ਕਰਦੇ ਆ ਤੇ ਉਹਦੀ ਡਾਂਗ ਫੇਰ ਦਿੰਦੇ ਆ। ਟਾਈਮ ਨਹੀਂ ਲਾਉਂਦੇ ਡਾਂਗ ਫੇਰਨ ਲੱਗੇ। ਪਰ ਇਸ ਕੰਮ ਵਾਸਤੇ ਕਿਉਂ ਨਹੀਂ ਡਾਂਗ ਫੇਰੀ ਗਈ, ਕਿਉਂ ਨਹੀਂ ਅਗਲੇ ਨੂੰ ਚੱਕਿਆ ਗਿਆ? ਪਰ ਵੀਰੋ ਪੈਸੇ ਸੀ। ਜਦੋਂ ਕਾਣਾ ਹੁੰਦਾ, ਇਹ ਜਥੇਬੰਦੀ ਕਾਣੀ ਹੋਣ ਵਾਲੀ ਨਹੀਂ ਹੈਗੀ ਵੀ ਅੰਦਰ ਵੜ ਕੇ ਪੈਸੇ ਲੈ ਜੂ ਤੇ ਬਾਹਰ ਭੱਜੂਗੀ। ਇਹ ਜਿਹੜੀਆਂ ਜਥੇਬੰਦੀਆਂ ਨੇ ਸਾਡੀਆਂ, ਸੰਯੁਕਤ ਮੋਰਚਾ ਇਹ ਲੜਦਾ, ਇਹ ਲੜਨ ਵਾਸਤੇ ਤਿਆਰ ਹੈ, ਮਰਨ ਵਾਸਤੇ ਤਿਆਰ ਹੈ, ਪਰ ਇਹ ਐ ਨਹੀਂ ਹੈਗਾ ਵੀ ਅੰਦਰ ਵੜ ਕੇ ਪੈਸਾ ਲੈਣ ਵਾਸਤੇ ਤਿਆਰ ਨਹੀਂ ਅਸੀਂ। ਜਿਹੜਾ ਇਹ ਪੈਸਾ ਇਹਨੂੰ ਅਸੀਂ ਵਿਆਹ ਬਰੋਬਰ ਸਮਝਦੇ ਵੀ ਜਿਹੀ ਜੀ ਜ਼ਹਿਰ ਖਾ ਲਈ ਤੇ ਜਿਹੇ ਜਿਹਾ ਕਿਸੇ ਦਾ ਪੈਸਾ ਲੈ ਕੇ ਵਰਤ ਲਿਆ। ਵੀਰੋ ਆਪਦੇ ਘਰੇ ਜੋ ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕਰਦਾ ਉਹ ਬਹੁਤ ਵਧੀਆ ਹੈ, ਪਰ ਇਹੋ ਜਿਹੇ ਪੈਸਿਆਂ ਨਾਲੋਂ ਇਹਨਾਂ ਦੀਆਂ ਜੇਬਾਂ ਭਰਦੇ ਨੇ ਜਿਹੜੇ ਇਹ, ਪਰ ਜਿਹੜੀਆਂ ਤਨਖਾਹਾਂ ਲੈਂਦੇ ਨੇ ਲੱਖ ਲੱਖ ਰੁਪਈਆ, ਦੋ ਲੱਖ ਲੈਂਦਾ ਕੋਈ, ਨੱਬੇ ਹਜ਼ਾਰ ਲੈਂਦਾ, ਪਰ ਉਹਦਾ ਕੀ ਕਰਦੇ ਨੇ ਜਿਹੜਾ ਰਾਤ ਦਾ ਪੰਤਾਲਾ ਲੈ ਜਾਂਦੇ ਨੇ ਆਪਦੇ ਘਰੇ। ਪਰ ਉਹ ਸੋਚ ਲੈਣਾ, ਰਾਤ ਦੇ ਪੰਤਾਲੇ ਨਾਲ ਕੈਂਸਰ ਬਣਦਾ ਹੁੰਦਾ ਵੀਰੋ, ਇਹਦੇ ਨਾਲ ਕੈਂਸਰ ਬਣਦਾ ਹੁੰਦਾ। ਕੋਈ ਮੁਲਾਜ਼ਮ ਦੀ ਸੌ ਚੋਂ ਕਿਸੇ ਦੀ ਲਾਤ ਸਹੀ ਹੋਊਗੀ, ਪਰ ਮੈਂ ਨਹੀਂ ਕਹਿੰਦੀ ਜਿੰਨੇ ਮੈਂ ਦੇਖਿਆ, ਕਿਸੇ ਦਾ ਪੁੱਤ ਚਿੱਟਾ ਕਰਦਾ, ਕਿਸੇ ਦਾ ਪੁੱਤ ਅੱਡੇ ਦੇ ਵਿੱਚ ਘੇਰਿਆ ਸੀ, ਟੂ ਥਾਣੇ ਦਾ ਥਾਣੇਦਾਰ ਸੀ, ਉਹਦਾ ਮੁੰਡਾ ਸੀ, ਅੱਡੇ ਦੇ ਵਿੱਚ ਕਿਸੇ ਦਾ ਮੋਟਰਸਾਈਕਲ ਘੇਰਿਆ ਉਹਨੇ। ਅਸੀਂ ਮੋਟਰਸਾਈਕਲ ਛਡਾਇਆ, ਜਦੋਂ ਮੈਂ ਪੁੱਛਿਆ ਮੁੰਡਾ ਕਿਹਦਾ, ਕਹਿੰਦੇ ਜੀ ਉਹ ਤਾਂ ਮੁਲਾਜ਼ਮ ਦਾ ਹੀ ਹੈ। ਉਹ ਹੌਲੀ ਦੇਣਾ ਕਿਉਂ ਕਿਹਾ ਗਿਆ? ਉਹ ਇਹਨਾਂ ਦੇ ਮੁਲਾਜ਼ਮ ਦਾ ਮੁੰਡਾ ਸੀ। ਇਹਨਾਂ ਨੂੰ ਸ਼ਰਮ ਆਉਂਦੀ ਹੈ ਜਦੋਂ ਅਸੀਂ ਤਾਂ ਜਰਕਦੇ ਨੇ ਕਹਿੰਦੇ ਮੇਰਾ ਮੁੰਡਾ ਸੀ, ਲੈ ਮੈਂ ਕਹਿ ਦੂੰ ਜੇ ਲੜ ਪਊ ਮੈਂ ਆਖੂ ਮੇਰਾ ਮੁੰਡਾ ਭਾਈ। ਤੇ ਇਹ ਕਿਉਂ ਕਹਿੰਦੇ ਨੇ? ਤੁਸੀਂ ਵੀ ਕਹੋਗੇ ਭਾਈ ਉਹ ਸਾਡੀ ਪ੍ਰਧਾਨ।
ਦਾ ਮੁੰਡਾ ਸੀ, ਉਹਨੂੰ ਗਾਲ ਕੱਢਤੀ, ਉਹ ਲੜ ਪਿਆ। ਪਰ ਨਾ ਉਸਨੇ ਪੁਲਿਸ ਮੁਲਾਜ਼ਮ ਦੇ ਮੁੰਡੇ ਨੇ ਉਹ ਤੋਂ ਮੋਬਾਈਲ ਖੋਹਿਆ, ਛੋਟਾ ਮੋਬਾਈਲ ਸੀ ਨੰਬਰ ਵਾਲਾ, ਤੇ ਹਜ਼ਾਰ ਰੁਪਈਆ ਖੋਹ ਕੇ ਭੱਜ ਗਿਆ। ਇੰਨੀਆਂ ਜਿਹੀਆਂ ਕਰਤੂਤਾਂ ਨੇ ਇਹਨਾਂ ਦੀਆਂ, ਫਿਰ ਇਹ ਸਾਨੂੰ ਕਿੱਥੋਂ ਇਹ ਇਨਸਾਫ ਦਵਾ ਦੇਣਗੇ? ਇਹਨਾਂ ਤੋਂ ਇਨਸਾਫ ਦੀ ਮੰਗ ਨਾ ਕਰੋ। ਜਥੇਬੰਦੀਆਂ ਲੜਾਂਗੇ, ਮੰਗ ਕਰਾਂਗੇ, ਕਿਉਂਕਿ ਜਿੱਥੇ ਤੱਕ ਇਹ ਮਾਖਾ ਪਿੰਡ ਸਾਨੂੰ ਕਹੂਗਾ ਉੱਥੇ ਤੱਕ ਦਿਨ ਰਾਤ ਵਾਸਤੇ ਆਪਦਾ ਸਰੀਰ ਦੇਣ ਨੂੰ ਤਿਆਰ ਅਸੀਂ। ਦੇ ਇੱਥੇ ਦੇਗਾਂ 'ਚ ਉੱਬਲੇ ਹੋਏ ਉਹੀ ਇਨਸਾਨ ਹੈ ਅਸੀਂ, ਜਿਹੜਾ ਸਾਡੇ ਦੇਗਾਂ 'ਚ ਵੀ ਉਬਲਿਆ ਤੇ ਤਵੀਆਂ ਤੇ ਵੀ ਤਪਿਆ। ਪਰ ਅਸੀਂ ਕਦੇ ਨਾ ਧੁੱਪ ਮੰਨੀ ਹੈ ਤੇ ਨਾ ਅਸੀਂ ਕਦੇ ਐ ਮੰਨੀਏ ਵੀ ਅੱਜ ਠੰਡ ਹੈ। ਠੰਡਾਂ ਦੇ ਵਿੱਚ ਵੀ ਅਸੀਂ ਆਹ ਟਿੱਕਰੀ ਬਾਰਡਰ ਤੇ ਬੈਠੇ ਸੀ, ਪਰ ਉਦੋਂ ਇੰਨੀ ਠੰਡ ਸੀ, ਇਹੋ ਜਿਹੇ ਤੰਬੂ ਦੇ ਵਿੱਚ ਪੱਚੀ ਬੀਬੀਆਂ ਸੀ ਮੇਰੇ ਕੋਲੇ, ਤੇ ਜਦੋਂ ਅਸੀਂ ਰਾਤ ਕੱਟੀ ਤੇ ਤੜਕੇ ਨੂੰ ਕੰਬਲਾਂ ਦੇ ਉੱਤੇ ਪਾਣੀ ਚੋਂਦਾ ਸੀ। ਮੋਦੀ ਨੂੰ ਤਾਂ ਕੰਮਣੀ ਚੜ੍ਹਦੀ ਸੀ ਆਪਦੇ ਮਹਿਲ 'ਚ ਬੈਠੇ ਨੂੰ, ਪਰ ਸਾਨੂੰ ਕਿਉਂ ਨਹੀਂ ਸੜਕ ਤੇ ਕੰਮਣੀ ਚੜ੍ਹੀ? ਅਸੀਂ ਆਪਦਾ ਹੱਕ ਮੰਗਣ ਗਏ ਸੀ। ਅੱਜ ਵੀ ਅਸੀਂ ਹੱਕ ਦੇ ਇਨਸਾਫ ਦੀ ਖਾਤਰ ਖੜੇ ਆਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਓਨੀ ਦੇਰ ਤੱਕ ਇਹਨਾਂ ਦੇ ਗਲੇ ਦੀ ਹੱਡੀ ਬਣ ਕੇ ਰਹਾਂਗੇ, ਨਹੀਂ ਜਾਵਾਂਗੇ। ਬਹੁਤ ਹੀ ਧੰਨਵਾਦ ਜਿਹੜੀਆਂ ਸੰਯੁਕਤ ਮੋਰਚੇ ਚੋਂ ਜਥੇਬੰਦੀਆਂ ਸਾਡੇ ਕੋਲੇ ਪਹੁੰਚੀਆਂ ਨੇ, ਕਲੱਬਾਂ ਵਾਲੇ ਵੀਰ ਪਹੁੰਚੇ ਨੇ, ਸਾਡੀਆਂ ਨਰੇਗਾ ਵਾਲੀਆਂ ਭੈਣਾਂ ਪਹੁੰਚੀਆਂ ਨੇ, ਬਹੁਤ ਬਹੁਤ ਧੰਨਵਾਦ ਕਿ ਉਹਨਾਂ ਦੀ ਆਪਦੀ ਧੀ ਹੈ। ਮੈਂ ਕਹਿ ਕੇ ਹਟੀ ਅੱਗੇ ਭੈਣ ਨੂੰ ਵੀ ਇਹ ਤੇਰੀ ਲੜਕੀ ਨਹੀਂ, ਸਾਡੀ ਬਣ ਚੁੱਕੀ ਹੈ ਹੁਣ। ਜਿੰਨਾ ਚਿਰ ਤੇਰੀ ਸੀ ਓਨਾ ਚਿਰ ਘਰੇ ਸੀ, ਹੁਣ ਸਾਡੀ ਬਣ ਗਈ ਇਹ, ਤੇਰੀ ਨਹੀਂ। ਤੂੰ ਇਸ ਚੀਜ਼ ਦਾ ਵਹਿਮ ਨਾ ਕਰ, ਜੇ ਸਾਡੀ ਬਣੀ ਅਸੀਂ ਹਮਦਰਦੀ ਤੌਰ ਤੇ ਤਾਂ ਬੈਠੇ ਆਂ, ਪਰ ਆ ਨਹੀਂ ਅਸੀਂ ਕਿਉਂ ਨਹੀਂ ਘਰਾਂ ਚੋਂ ਨਿਕਲਦੇ? ਪਰ ਇਨਸਾਫ ਦਿਵਾਉਣ ਵਾਲੇ ਜਿਹੜੇ ਲੋਕ ਹੁੰਦੇ ਨੇ ਉਹ ਘਰਾਂ ਚੋਂ ਜ਼ਰੂਰ ਨਿਕਲਦੇ ਨੇ, ਇਨਸਾਫ ਦਿਵਾਉਣ ਵਾਸਤੇ ਸੜਕਾਂ ਦੇ ਉੱਤੇ ਉਤਰਦੇ ਨੇ। ਇੱਕ ਦਿਨ ਕਿਹਾ ਸੀ ਮੇਰੇ ਪਿਤਾ ਜੀ ਨੇ ਮੈਨੂੰ, ਸੜਕਾਂ ਤੇ ਉਤਰਨਾ ਪਊ ਲੋਕਾਂ ਨੂੰ। ਮੈਂ ਕਹਿੰਦੀ ਹੁੰਦੀ ਲੋਕ ਸੜਕਾਂ ਤੇ ਨੇ ਪਾਪਾ ਜੀ, ਪਰ ਅੱਜ ਮੈਨੂੰ ਪਤਾ ਲੱਗ ਗਿਆ ਵੀ ਹਾਂ ਸੜਕ ਕਹਿੰਦੇ ਹੁੰਦੇ ਸੀ। ਬਜ਼ੁਰਗ ਤਾਂ ਮੁੱਕ ਗਏ, ਚਾਰ ਸਾਲ ਹੋ ਗਏ, ਪਰ ਮੈਨੂੰ ਪਤਾ ਲੱਗ ਗਿਆ ਵੀ ਆਹ ਸੜਕ ਕਹਿੰਦੇ ਹੁੰਦੇ ਸੀ ਮੇਰੇ ਪਾਪਾ ਜੀ ਵੀ ਇੱਕ ਦਿਨ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮੀ ਬਹੁਤ ਜ਼ਿਆਦਾ ਹੈ ਤੇ ਅੱਗ ਡਿੱਗਦੀ ਹੈ ਉੱਤੇ। ਜੇ ਕਿਸੇ ਸਾਡੇ ਵਰਕਰ ਨੂੰ, ਸਾਡੀ ਮਾਂ ਭੈਣ ਨੂੰ ਕੁਛ ਹੋ ਗਿਆ ਤਾਂ ਫਿਰ ਦੇਖ ਲਓ, ਰੂੜੀਆਂ ਤੇ ਲੀਰਾਂ ਚੁਗਦੇ ਫਿਰੋਗੇ। ਇਹ ਲੋਕਾਂ ਦਾ ਰੋਹ ਹੈ। ਪਹਿਲੇ ਹੀ ਨਿਬੇੜ ਲਓ ਇਸ ਗੱਲ ਨੂੰ, ਲੋਕਾਂ ਦੇ ਗੁੱਸੇ ਨੂੰ ਦੇਖ ਲਓ। ਇਸ ਕਰਕੇ ਬੇਨਤੀ ਹੈ, ਹੁਣ ਮੈਂ ਬੇਨਤੀ ਕਰਦਾ ਆਪਣੇ ਜੀਤ ਸਿੰਘ ਧਲੇ ਮਾਤਾ ਪਾ ਕੇ ਮੀਟਿੰਗ 'ਚ ਤੇ ਸਾਡੇ ਸੂਬੇ ਦੇ ਆਗੂ ਨੇ ਡਾਕਟਰ ਜਥੇਬੰਦੀ ਧੰਨਾ ਮੱਲ ਗੋਇਲ ਜੀ, ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ।
ਹੱਕ, ਸੱਚ ਅਤੇ ਇਨਸਾਫ ਦੇ ਲਈ ਥਾਣਾ ਜੋਗਾ ਦੇ ਅੱਗੇ ਪਹੁੰਚੇ ਬਹੁਤ ਹੀ ਜੁਝਾਰੂ ਤੇ ਅਣਖੀ ਲੋਕੋ, ਪਿਛਲੇ ਕਈ ਦਿਨਾਂ ਤੋਂ ਤੁਸੀਂ ਲਗਾਤਾਰ ਲੱਗੇ ਹੋਏ ਹੋ ਸਾਡੀ ਅਣਖ ਆਬਰੂ ਨੂੰ ਬਚਾਉਣ ਦੇ ਲਈ। ਸਾਡੇ ਪਰਿਵਾਰ ਦੀ ਉਹ ਮਲੂਕੜੀ ਜਿਹੀ ਬੱਚੀ, ਜਿਸ ਬੱਚੀ ਨੂੰ ਅਸੀਂ ਘਰੋਂ ਬਾਹਰ ਜਾਂਦਿਆਂ ਵੀ ਬਹੁਤ ਸਮਝੌਤੀਆਂ ਦਿੰਦੇ ਆ, ਕੋਸ਼ਿਸ਼ ਕਰਦੇ ਆ ਕਿ ਸਾਡੀ ਬੱਚੀ ਸਹੀ ਸਲਾਮਤ ਸਾਡੇ ਘਰੇ ਆ ਜਾਵੇ। ਅੱਜ ਪੰਜਾਬ ਦਾ ਹਾਲ ਹੈ, ਕਿਤੇ ਚੇਨੀਆਂ ਖੋਈਆਂ ਜਾ ਰਹੀਆਂ, ਕਿਤੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਗੋਲੀਆਂ ਮਾਰੀਆਂ ਜਾ ਰਹੀਆਂ, ਕਿਤੇ ਘਰ ਦੇ ਵਿੱਚ ਬੈਠੇ ਲੋਕਾਂ ਨੂੰ ਚੈਨ ਨਾਲ ਜਿਉਣ ਨਹੀਂ ਦਿੱਤਾ ਜਾ ਰਿਹਾ। ਜਿਹੜੀ ਇੱਥੇ ਵਿਵਸਥਾ ਇਹ ਚਰਮਰਾਈ ਹੋਈ ਆ ਔਰ ਇਸੇ ਚਰਮਰਾਹਟ ਦਾ ਸ਼ਿਕਾਰ ਸਾਡਾ ਬਹੁਤ ਹੀ ਜੁਝਾਰੂ ਪਰਿਵਾਰ ਹੋਇਆ ਔਰ ਉਸ ਪਰਿਵਾਰ ਦੀ ਮਲੂਕੜੀ ਜਿਹੀ ਉਸ ਬੱਚੀ ਨੂੰ ਜਿਹੜੀ ਸਿੱਖਿਆ ਦੇ ਲਈ ਆਪਣੇ ਘਰ ਤੋਂ ਸਕੂਲ ਤੱਕ ਜਾਂਦੀ ਹੈ ਤੇ ਮੁੜ ਕੇ ਉਹ ਬੱਚੀ ਘਰ ਨਹੀਂ ਆਉਂਦੀ। ਸਭ ਕੁਝ ਪਤਾ ਲੱਗ ਗਿਆ, ਸ਼ਰੇਆਮ ਪਤਾ ਲੱਗ ਗਿਆ ਕਿ ਬੱਚੀ ਹੈ ਕਿੱਥੇ, ਬੱਚੀ ਨੂੰ ਕਿਹੜਾ ਲੜਕਾ ਲੈ ਕੇ ਗਿਆ, ਉਹ ਸਾਰਾ ਕੁਝ ਪਤਾ ਲੱਗ ਗਿਆ। ਪਰ ਇਹ ਟਿਕਰੀ ਬਾਰਡਰ ਦੀ ਲੱਗੀ ਸਟੇਜ ਦੇ ਪਿਛਲੇ ਪਾਸੇ ਜਾ ਕੇ ਸਲਫਾਸ ਖਾ ਗਿਆ ਔਰ ਉੱਥੋਂ ਦੇ ਆਗੂਆਂ ਨੇ ਫਟਾਫਟ ਮੈਨੂੰ ਬੁਲਾਇਆ ਵੀ ਪ੍ਰਧਾਨ ਜੀ ਆਓ ਫਟਾਫਟ, ਇੱਕ ਐਮਰਜੈਂਸੀ ਹੈ। ਸਾਡੇ ਕੋਲੇ ਜੋ ਸਾਡੇ ਬੈਗ ਨੇ, ਜੋ ਸਾਡੀ ਫਸਟ ਏਡ ਕਿੱਟ ਹੈ, ਜੋ ਸਾਡੇ ਬੀਪੀ ਪਲੇਟਸ ਤੇ ਸਾਜੋ ਸਮਾਨ ਸਾਡੇ ਕੋਲ ਸੀ, ਅਸੀਂ ਉਹ ਲੈ ਕੇ ਫਟਾਫਟ ਗਏ। ਤਾਂ ਜਦੋਂ ਉੱਥੇ ਗਏ ਤਾਂ ਉਸ ਭਗਵਾਨ ਸਿੰਘ ਨੇ ਸਤਿ ਸ੍ਰੀ ਅਕਾਲ ਬੁਲਾਈ ਕਿ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, ਪਰ ਤੁਸੀਂ ਮੈਨੂੰ ਬਚਾਇਓ ਨਾ, ਮੈਂ ਜਿਉਣਾ ਨਹੀਂ ਚਾਹੁੰਦਾ। ਮੈਂ ਹਰ ਰੋਜ਼ ਇੱਥੇ ਲੱਸੀ ਲੈ ਕੇ ਆਉਣਾ, ਹਰ ਰੋਜ਼ ਸਬਜ਼ੀ ਲੈ ਕੇ ਆਉਣਾ, ਹਰ ਰੋਜ਼ ਲੰਗਰਾਂ ਦੀ ਸਫਾਈ ਕਰਦਾ, ਪੂਰੀ ਸੇਵਾ ਕਰਦਾ ਔਰ ਇੱਥੋਂ ਦੀ ਕੇਂਦਰ ਸਰਕਾਰ ਬਾਰ-ਬਾਰ ਕਹਿ ਦਿੰਦੀ ਹੈ ਕਿ ਅੱਜ ਦੀ ਜਿਹੜੀ ਮੀਟਿੰਗ ਹੋਣੀ ਹੈ ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਜਾਊਗਾ, ਅਸੀਂ ਕਾਲੇ ਕਾਨੂੰਨ ਰੱਦ ਕਰ ਦਿਆਂਗੇ, ਪਰ ਇਹ ਕਰਦੀ ਨਹੀਂ, ਇਹ ਬਾਰ-ਬਾਰ ਵਾਅਦਾ ਖਿਲਾਫੀ ਕਰਦੀ ਹੈ। ਇਹੋ ਜਿਹੇ ਮਾਹੌਲ 'ਚ ਮੈਂ ਜਿਉਣਾ ਨਹੀਂ ਚਾਹੁੰਦਾ। ਦੁਖਦਾਈ ਗੱਲ ਇੱਕ ਹੋਰ ਕਿ ਉਸ ਦੀ ਸਤਾਈਆਂ ਅਠਾਈਆਂ ਸਾਲਾਂ ਦੀ ਪਤਨੀ ਤੇ ਇੱਕ ਤੇਰਾਂ ਸਾਲ ਦੀ ਮਲੂਕੜੀ ਜਿਹੀ ਬੱਚੀ, ਸਿਰਫ ਦੋ ਕਨਾਲਾਂ ਜ਼ਮੀਨ ਉਸ ਕਿਰਤੀ ਕੋਲ, ਉਸ ਕਾਮੇ ਕੋਲ ਔਰ ਇਸ ਸੰਘਰਸ਼ ਦੇ ਉਸ ਸ਼ਹੀਦ ਕੋਲ ਸਿਰਫ ਦੋ ਕਨਾਲ। ਪੰਜਾਬ ਸਰਕਾਰ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਸਾਡੀ ਉਸ ਬੱਚੀ ਨੂੰ ਇਨਸਾਫ ਦਿਵਾ ਕੇ ਰਹਾਂਗੇ। ਸੋ ਧੰਨਵਾਦ।
ਮੋਰਚਾ ਦੇ ਆਗੂ ਨੇ ਉਹ ਤਿਆਰ ਰਹਿਣਾ।
ਅੱਜ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਇਸ ਥਾਣੇ ਦੇ ਮੂਹਰੇ ਪਿੱਟ ਸਿਆਪਾ ਕਰ ਰਹੇ ਹਾਂ, ਕਿਉਂਕਿ ਅੰਨੀ ਬੋਲੀ ਹੋਈ ਪਈ ਹੈ। ਸਰਕਾਰ ਵੀ ਅੰਨੀ ਬੋਲੀ ਹੈ ਤੇ ਇੱਥੋਂ ਦਾ ਥਾਣਾ ਵੀ ਅੰਨਾ ਬੋਲਾ ਹੈ, ਕਿਉਂਕਿ ਜਿਹਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਕ ਪਰਿਵਾਰ ਦੀ ਬੱਚੀ ਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਘਰੋਂ ਗਈ ਨੂੰ, ਤੇ ਇੱਕ ਇਹੋ ਜਿਹੇ ਪਰਿਵਾਰ ਦੀ ਅਸੀਂ ਮਦਦ ਕਰ ਰਹੇ ਹਾਂ ਜਿਹੜਾ ਇੱਕ ਕੁੜੀ ਨੂੰ ਲੈ ਕੇ ਭੱਜ ਚੁੱਕਿਆ ਸੀ ਤੇ ਫੇਰ ਵੀ ਇੱਕ ਮੋਟਾ ਹੱਡ ਖਾਧਾ ਜਿਹੜਾ ਹਜੇ ਤੱਕ ਹਜਮ ਨਹੀਂ ਆਇਆ। ਪਰ ਅਸੀਂ ਓਨਾ ਚਿਰ ਨਹੀਂ ਇੱਥੋਂ ਹਿੱਲਾਂਗੇ ਜਿੰਨਾ ਚਿਰ ਉਸ ਬੱਚੀ ਨੂੰ ਇਨਸਾਫ ਨਹੀਂ ਮਿਲੂਗਾ। ਪਰ ਅਸੀਂ ਅੱਜ ਜਿਹੜੇ ਪੰਦਰਾਂ ਦਿਨ ਲੰਘਾਤੇ, ਇਹ ਕਿਸੇ ਗੱਲ ਤੇ ਨਹੀਂ ਲੰਘੇ ਹੈਗੇ। ਜਥੇਬੰਦੀਆਂ ਜਿਹੜੀਆਂ ਪੂਰੀਆਂ ਤਕੜੀਆਂ ਕਾਇਮ ਹੋ ਕੇ ਬੈਠੀਆਂ ਨੇ, ਕਿਉਂਕਿ ਸਾਡੇ ਘਰਾਂ ਦੀ ਇੱਜ਼ਤ ਆ ਜਿਹੜੀ ਉਹ ਥਾਣਿਆਂ ਦੇ ਵਿੱਚ ਰੋਲੀ ਗਈ ਆ। ਅਸੀਂ ਪਹਿਲਾਂ ਇਨਸਾਫ ਮੰਗਦੇ ਸੀਗੇ ਵੀ ਥਾਣਿਆਂ ਦੇ ਵਿੱਚੋਂ ਸਾਨੂੰ ਇਨਸਾਫ ਮਿਲੂਗਾ। ਸਾਡੇ ਜਿਹੜੇ ਘਰਾਂ ਦੀ ਰਾਖੀ ਆ ਸ਼ਾਇਦ ਇਹੀ ਬੈਠੇ ਆ, ਪਰ ਨਹੀਂ, ਅਸੀਂ ਭੁੱਲ ਚੁੱਕੇ ਆ ਵੀ ਇੱਕ ਇਹ ਧੰਦਾ ਬਣ ਚੁੱਕਿਆ ਇਹਨਾਂ ਦਾ, ਕਿਉਂਕਿ ਇਹ ਆਪਣੀਆਂ ਤਨਖਾਹਾਂ ਤੋਂ ਨਹੀਂ ਰੱਜਦੇ, ਇਹ ਲੋਕਾਂ ਦੀਆਂ ਜੇਬਾਂ ਚੋਂ ਰੱਜਦੇ ਆ। ਇੱਕ ਗਰੀਬ ਪਰਿਵਾਰ ਦੀ ਬੇਟੀ ਗਈ ਨੂੰ ਪੰਦਰਾਂ ਦਿਨ ਹੋ ਗਏ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਭਰੋਸਾ ਤਾਂ ਆਏਂ ਆ ਕੇ ਦਵਾ ਦਿੰਦਾ ਸਟੇਜ ਤੇ ਜਿਵੇਂ ਇਹਨਾਂ ਦੇ ਹੱਥ 'ਚ ਫੜੀ ਹੁੰਦੀ ਆ। ਅਸੀਂ ਤਾਂ ਜੀ ਕੱਲ੍ਹ ਨੂੰ ਕੁੜੀ ਤੁਹਾਡੇ ਹਵਾਲੇ ਕਰ ਦਾਂਗੇ। ਅੱਜ ਪੰਦਰਾਂ ਦਿਨ ਹੋ ਗਏ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਜਥੇਬੰਦੀ ਸਾਡੇ ਆ ਕੇ ਬਾਹਰ ਕੇ ਬਹਿੰਦੀ ਆ ਉਹਨਾਂ ਦੀ ਤਾਕਤ ਕਿੱਡੀ ਵੱਡੀ ਤਕੜੀ ਆ। ਪਰ ਅਸੀਂ ਪਹਿਲਾਂ ਹੀ ਜਦੋਂ ਭਗਵੰਤ ਮਾਨ ਨੇ ਆਖਿਆ ਵੀ ਮੈਂ ਵੋਟਾਂ 'ਚ ਖੜਾ ਹੋਊਂਗਾ, ਪਹਿਲਾਂ ਸਾਡੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਐਡਾ ਵੱਡਾ ਭਰੋਸਾ ਦਵਾਇਆ ਵੀ ਤੁਹਾਡੀ ਮੈਂ ਜਿਹੜੀ ਪੈਨਸ਼ਨ ਆ ਪੱਚੀ ਪੱਚੀ ਹਜ਼ਾਰ ਰੁਪਈਆ ਕਰ ਦੂੰਗਾ ਤੇ ਤੁਹਾਨੂੰ ਮੈਂ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾ ਦਾਂਗਾ, ਕਿਉਂਕਿ ਇਹ ਪਹਿਲਾਂ ਤੋਂ ਹੀ ਔਰਤ ਨੂੰ ਯੂਜ਼ ਕਰਦੇ ਆਏ ਨੇ। ਐਡਾ ਵੱਡਾ ਭਰੋਸਾ ਦਵਾਇਆ ਸੀ ਔਰਤਾਂ ਤੋਂ ਵੋਟਾਂ ਲੈ ਕੇ ਤੇ ਆਪ ਕੁਰਸੀ ਤੇ ਬਹਿ ਕੇ ਅੱਜ ਭੁੱਲ ਚੁੱਕਾ ਹੈ। ਕਿਸੇ ਵੀ ਕੰਪਨੀ ਨੇ ਜੇ ਮਸ਼ਹੂਰੀ ਕੱਢਣੀ ਹੈ ਤੇ ਇੱਕ ਔਰਤ ਦੀ ਕੱਢਦੇ ਨੇ, ਸਰਫ ਦੇ ਪੈਕਟ ਤੇ ਜੇ ਮਸ਼ਹੂਰੀ ਲਾਉਣੀ ਹੈ ਤੇ ਇੱਕ ਔਰਤ ਦੀ ਲਾਉਂਦੇ ਆ। ਕੀ ਗੱਲ ਵੀ ਮਰਦ ਕੋਈ ਕੱਪੜਾ ਨਹੀਂ ਪਾਉਂਦੇ ਕਿ ਧੋ ਕੇ ਨਹੀਂ ਪਾਉਂਦੇ ਹੈਗੇ? ਜੇ ਕਿਸੇ ਸਾਬਣ ਤੇ ਮਸ਼ਹੂਰੀ ਲਾਉਣੀ ਹੈ ਤੇ ਇੱਕ ਔਰਤ ਤੇ ਲਾਉਂਦੇ ਆ, ਜੇ ਕਿਸੇ ਖਾਣ ਪੀਣ ਵਾਲੀ ਤੇ ਲਾਉਂਦੇ ਤੇ ਇੱਕ ਔਰਤ ਕਰਦੇ ਨੇ। ਜਿਹੜੀ ਔਰਤ ਇੱਕ ਕਿਸੇ ਦਾ ਘਰ ਬੰਨ੍ਹਦੀ ਆ, ਆਪਣਾ ਪਰਿਵਾਰ ਛੱਡ ਕੇ ਬਗਾਨੇ ਘਰ ਦੇ ਵਿੱਚ ਜਾਂਦੀ ਆ, ਉਸ ਘਰ ਨੂੰ ਬਿਨਾਂ ਜਾਣੇ ਪਛਾਣੇ ਆਪਣਾ ਘਰ ਬਣਾ ਲੈਂਦੀ ਆ। ਅੱਜ ਉਸੇ ਔਰਤ ਨੂੰ ਸੜਕਾਂ ਤੇ ਰੋਲਿਆ ਜਾ ਰਿਹਾ ਹੈ।
ਅੱਜ ਉਸੇ ਔਰਤ ਦਾ ਯਕੀਨ ਤੋੜਿਆ ਜਾ ਰਿਹਾ ਹੈ। ਅਸੀਂ ਡਰਦੇ ਹਾਂ ਵੀ ਸਾਡੇ ਘਰ ਦੇ ਵਿੱਚ ਬੇਟੀ ਨਾ ਪੈਦਾ ਹੋਵੇ। ਅੱਸੀ ਸਾਲ ਦੀ ਇੱਥੇ ਬਜ਼ੁਰਗ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਅੱਸੀ ਸਾਲ ਦੀ ਬਜ਼ੁਰਗ ਨਹੀਂ ਇੱਥੇ ਸੇਫ ਹੈਗੀ ਤੇ ਸਾਡੀਆਂ ਪੰਦਰਾਂ ਸੋਲਾਂ ਸਾਲਾਂ ਦੀਆਂ ਕੁੜੀਆਂ ਕਿੱਥੋਂ ਸੇਫ ਹੋ ਜਾਣਗੀਆਂ? ਚਾਰ ਆਪਣੀ ਮਾਂ ਦੇ ਪਿੱਛੋਂ ਆਈ ਆ। ਚਾਰ ਸਾਲ ਦੀ ਬੱਚੀ ਦਾ ਉਹਨੇ ਉਹ ਹਾਲ ਕੀਤਾ ਜਿਹੜਾ ਨਹੀਂ ਕਰਨਾ ਸੀ। ਅੱਜ ਅਸੀਂ ਉਹਨਾਂ ਤੋਂ ਕੀ ਭਰੋਸਾ ਮੰਨਦੇ ਆ? ਜੇ ਇਹ ਤਨਖਾਹਾਂ ਵੀ ਖਾਂਦੇ ਆ ਤੇ ਸਾਡੀਆਂ ਜੇਬਾਂ ਤੇ ਡਾਕੇ ਮਾਰਦੇ ਆ। ਹਜੇ ਸਾਡੇ ਪਰਿਵਾਰ ਨੂੰ ਇਹ ਦੱਸਦੇ ਆ ਵੀ ਸਾਡੇ ਨਾਲ ਸਮਝੌਤਾ ਕਰ ਲਓ, ਸਾਡਾ ਮੁੰਡਾ ਦੇ ਦਿਓ ਤੇ ਕੁੜੀ ਲੈ ਲਓ। ਜੇ ਐਸੇ ਤੱਕ ਸਮਝੌਤੇ ਹੋਣ ਲੱਗੇ, ਸਾਡੇ ਘਰ ਦੇ ਵਿੱਚ ਕੁੜੀਆਂ ਨਹੀਂ ਰਹਿਣੀਆਂ, ਕਿਉਂਕਿ ਪਰਿਵਾਰ ਪਹਿਲਾਂ ਹੀ ਗਰੀਬ ਹੈ। ਇਹੋ ਜਿਹੇ ਤਗੜੇ ਘਰਾਂ ਦੇ ਮੁੰਡੇ ਸਾਡੀ ਕੁੜੀਆਂ ਨੂੰ ਘਰੋਂ ਚੱਕ ਕੇ ਲੈ ਕੇ ਜਾਇਆ ਕਰਨਗੇ, ਸਾਡੇ ਪਰਿਵਾਰਾਂ ਨਾਲ ਸਮਝੌਤੇ ਕਰਿਆ ਕਰਨਗੇ ਵੀ ਜਾਂ ਤਾਂ ਕੁੜੀ ਦਾ ਵਿਆਹ ਸਾਡੇ ਮੁੰਡੇ ਨਾਲ ਕਰ ਦਿਓ, ਨਹੀਂ ਸਾਡੀ ਕੁੜੀ ਨਹੀਂ ਮਿਲੂਗੀ। ਅਸੀਂ ਚਾਹੁੰਦੇ ਹਾਂ ਸਾਡੀਆਂ ਕੁੜੀਆਂ ਦੀਆਂ ਹੱਡੀਆਂ ਦੇ ਦਿਓ। ਉਹ ਮਾਂ ਨੂੰ ਪੁੱਛ ਕੇ ਦੇਖੋ ਜਿਹਨੇ ਨੌ ਮਹੀਨੇ ਪੇਟ ਦੇ ਵਿੱਚ ਧੀ ਰੱਖੀ ਸੀ ਤੇ ਲੱਖਾਂ ਰੁਪਈਆ ਪੈਦਾ ਕਰਨ ਉੱਪਰ ਲਾਇਆ ਸੀ। ਸਾਨੂੰ ਸਾਰਿਆਂ ਨੂੰ ਪਤਾ ਜਿੱਥੋਂ ਬੱਚਾ ਨਿੰਮ ਜਾਂਦਾ ਲੱਖਾਂ ਰੁਪਈਏ ਲੱਗ ਜਾਂਦੇ ਨੇ, ਜਹਾਂ ਜਾ ਕੇ ਹਸਪਤਾਲਾਂ 'ਚ ਵੱਡੇ ਆਪਰੇਸ਼ਨ ਹੁੰਦੇ ਆ। ਉਹ ਮਾਂ ਨੂੰ ਪੁੱਛੋ ਜਿਹਦਾ ਘਰ ਪਹਿਲੀ ਕੋਡਾ ਹੋਇਆ ਪਿਆ। ਹਜੇ ਅਸੀਂ ਹੱਡੀਆਂ ਭਾਲਦੇ ਆ। ਔਰਤ ਅੱਸੀ ਸਾਲ ਦੀ ਆ ਜਿਹੜੀ ਬਾਹਰ ਨਹੀਂ ਨਿਕਲ ਸਕਦੀ, ਕੋਈ ਵੀ ਫੜ ਕੇ ਰੇਪ ਕਰ ਸਕਦਾ। ਉਹ ਮਾਂ ਹੁੰਦੀ ਆ, ਉਹ ਇੱਕ ਧੀ ਹੁੰਦੀ ਆ, ਉਹ ਇੱਕ ਨੂੰਹ ਹੁੰਦੀ ਆ, ਪਰ ਅਸੀਂ ਫੇਰ ਵੀ ਇੱਥੇ ਨਹੀਂ ਸੇਫ ਹੈਗੇ।
ਲੈਣ ਆਏ ਸਤਿਕਾਰਯੋਗ ਸਾਡੇ ਵੀਰ, ਬਜ਼ੁਰਗ, ਨੌਜਵਾਨ, ਜਥੇਬੰਦੀਆਂ ਦੇ ਆਗੂ ਅਤੇ ਵਰਕਰ, ਸਤਿਕਾਰਯੋਗ ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਵੀ ਛਕੀ ਚੱਲੋ, ਚਾਹ ਵੀ ਪੀ ਚੱਲੋ, ਆਪਣਾ ਜਿਹੜਾ ਧਿਆਨ ਆ ਉਹ ਸਪੀਕਰ ਵੱਲ ਰੱਖਣਾ। ਤੇ ਮੈਂ ਗੀਤ ਕਹਿਣ ਲੱਗਾ, ਸਵਰਨ ਸਿੰਘ ਧਾਲੀਵਾਲ ਦਾ ਲਿਖਿਆ ਹੋਇਆ ਗੀਤ ਹੈ। ਰਾਤਾਂ ਨੂੰ ਇਤਰਾਜ਼ ਸਦਾ ਹੀ ਰਿਹਾ ਸਵੇਰਾਂ ਤੇ, ਕਸ਼ਟ ਸਹਾਰੇ ਲੱਖਾਂ ਕਸ਼ਟ ਸਹਾਰੇ ਸਾਡੇ ਸਿਦਕੀ ਸ਼ੇਰਾਂ ਨੇ। ਚੌਂਕ ਚਾਂਦਨੀ ਅੱਜ ਵੀ ਸਾਡੇ ਪਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਹ ਇਤਿਹਾਸ ਪੁਰਖਿਆਂ ਦਾ। ਸਾਡੇ ਪੁਰਖਿਆਂ ਨੇ ਸਾਨੂੰ ਜਾਤੀਆਂ ਦੇ ਖਿਲਾਫ ਲੜਨ ਦਾ ਸੰਦੇਸ਼ ਦਿੱਤਾ ਗਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਲੜਕੀਆਂ ਸੀਗੀਆਂ ਉਹ ਭਾਰਤ ਦੇ ਵਿੱਚੋਂ ਅਗਵਾ ਕਰਕੇ ਜਿਹੜੇ ਅਫਗਾਨਿਸਤਾਨ ਦੇ ਜਿਹੜੇ ਰਾਜੇ ਮਹਾਰਾਜੇ ਨੂੰ ਸੋ ਲੈ ਜਾਂਦੇ ਸੀਗੇ।
ਪਰ ਸਾਡੇ ਜਿਹੜੇ ਸੂਰਬੀਰ ਯੋਧੇ ਸੀਗੇ, ਲੜਾਈਆਂ ਲੜ ਕੇ ਉਹਨਾਂ ਲੜਕੀਆਂ ਨੂੰ ਲਿਆਉਂਦੇ ਹੁੰਦੇ ਸੀ ਘਰਾਂ ਘਰਾਂ ਦੇ ਵਿੱਚ ਵਾਪਸ ਕਰ। ਤਾਂ ਨੂੰ ਇਤਰਾਜ਼ ਸਦਾ ਹੀ ਰਿਹਾ ਸਵੇਰਾਂ ਤੇ, ਲੱਖਾਂ ਕਸ਼ਟ ਸਹਾਰੇ ਸਾਡੇ ਸਿਦਕੀ ਸ਼ੇਰਾਂ ਨੇ। ਚੌਂਕ ਚਾਂਦਨੀ ਅੱਜ ਵੀ ਸਾਡੇ ਪਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਹ ਇਤਿਹਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਹ ਇਤਿਹਾਸ ਪੁਰਖਿਆਂ ਦਾ। ਕਿਵੇਂ ਵਰਦੀਆਂ ਤੋਪਾਂ ਮੂਹਰੇ ਛਾਤੀ ਤਾਣੀ ਦੀ, ਖੁਰ ਖੁਰ ਕੇ ਵੀ ਕਰਨ ਕਿਨਾਰੇ ਰਾਖੀ ਪਾਣੀ ਦੀ। ਬੰਦ ਬੰਦ ਕਰਕੇ ਜ਼ੁਲਮ ਨੇ ਕੱਟਿਆ ਮਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਹ ਇਤਿਹਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਹ ਇਤਿਹਾਸ ਪੁਰਖਿਆਂ ਦਾ। ਸਫ਼ਰ ਜਿਨ੍ਹਾਂ ਦਾ ਚੱਲਦਾ ਹੈ ਪੂਰਬ ਤੋਂ ਪੱਛਮ ਨੂੰ, ਸਫ਼ਰ ਜਿਨ੍ਹਾਂ ਦਾ ਚੱਲਦਾ ਹੈ ਪੱਛਮ ਤੋਂ ਪੂਰਬ ਨੂੰ। ਕਦ ਕਾਗਜ਼ ਦੇ ਗੁੱਡੇ ਛੂੰਹਦੇ ਹੁੰਦੇ ਸੂਰਜ ਨੂੰ, ਚੁੰਮ ਚੁੰਮ ਫਾਹੇ ਗਲ ਵਿੱਚ ਪਾਉਂਦਾ। ਨਾ ਭੁੱਲਿਓ ਨਾ ਭੁੱਲਿਓ ਇਤਿਹਾਸ ਪੁਰਖਿਆਂ ਦਾ, ਨਾ ਭੁੱਲਿਓ ਨਾ ਭੁੱਲਿਓ ਇਤਿਹਾਸ ਪੁਰਖਿਆਂ ਦਾ। ਇੱਕ ਇਤਿਹਾਸ ਪੁਰਖਿਆਂ ਦਾ ਹੀ ਹੈ ਜਿਹੜਾ ਸਾਨੂੰ ਜਾਤੀ ਦੇ ਖਿਲਾਫ ਲੜਨ ਦਾ ਸੰਦੇਸ਼ ਦਿੰਦਾ, ਸੱਦਾ ਦਿੰਦਾ ਗਾ। ਤੇ ਉਹੀ ਇਤਿਹਾਸ ਪੜ੍ਹ ਕੇ ਅਸੀਂ ਅੱਜ ਇਸ ਥਾਣੇ ਦਾ ਘਿਰਾਓ ਕਰਨ ਆਏ ਹੈਗੇ। ਸੋ ਇੱਕ ਗੀਤ ਹੋਰ ਕਹਿਣ ਲੱਗਾ।
ਜੋਗਾ ਥਾਣੇ ਦੇ ਬਾਹਰ ਮੂਹਰੇ ਇੱਥੋਂ ਦੇ ਐਸਐਚਓ ਦਾ ਪਿੱਟ ਸਿਆਪਾ ਕਰ ਰਹੇ ਨੇ।
ਉੱਤੇ ਦੇ ਕਹੀ ਜਾਂਦੇ ਐਸਐਚਓ ਸਾਹਿਬ ਨੂੰ ਲਿਆਓ। ਅੱਜ ਉਹ ਮੁੰਨੇ ਦੇ ਸਿਰ ਵਾਲੀ ਕੁੜੀ ਲਿਆਂਦੀ ਇਹਨਾਂ ਨੇ।
ਉਹਨੇ ਅੱਜ ਕਰੀ ਹੈ ਛਿੱਤਰ ਪਰੇਡ। ਉਦੋਂ ਵੀ ਉਹ ਲਿਆਂਦੀ ਹੁੰਦੀ, ਹੋ ਸਕਦਾ ਗੱਲ ਰਹੇ ਰਾਹ ਪੈ ਜਾਂਦੀ, ਪਰ ਭਾਵੇਂ ਦੀ ਇਹਨਾਂ ਦੀ ਸਰਵਿਸ ਜਾਰੀ ਹੈ, ਲਗਾਤਾਰ ਤੁਰੇ ਫਿਰਦੇ ਆ, ਪਰ ਜਿੰਨਾ ਚਿਰ ਮੰਜ਼ਿਲ ਤੱਕ ਨਹੀਂ ਇਹਨਾਂ ਦਾ ਹੱਥ ਨਹੀਂ ਜਾਂਦਾ, ਓਨਾ ਚਿਰ ਆਪਾਂ ਕਿਵੇਂ ਕਹਿ ਦਾਂਗੇ ਵੀ ਐਸਐਚਓ ਸਾਹਿਬ ਨੇ ਵਧੀਆ ਆਪਦੀ ਕਾਰਜਕਾਰੀ ਕਰੀ ਹੈ। ਛੇਤੀ ਐਸਐਚਓ ਸਾਹਿਬ ਹੁਣ ਸਾਨੂੰ ਭਰੋਸਾ ਜਿਹੜੇ ਹਿਸਾਬ ਨਾਲ ਇਹਨਾਂ ਦੀ ਚਾਲ ਬਣੀ ਹੋਈ ਹੈ, ਟੀਮਾਂ ਬਣੀਆਂ ਹੋਈਆਂ ਨੇ, ਤੇ ਹੁਣ ਆਪਣਾ ਥੋੜ੍ਹੇ ਚਿਰ 'ਚ ਹੀ ਮਸਲਾ ਹੱਲ ਹੋ ਜੂ। ਤੇ ਪਰ ਆਪਾਂ ਲਗਾਤਾਰ ਆਪਣਾ ਮਾਹੌਲ ਗਰਮ ਰੱਖਣ ਦੇ ਵਾਸਤੇ ਤੇ ਲੋਕਾਂ ਦੇ ਵਿੱਚ ਗੁੱਸਾ ਦਿਖਾਉਣ ਵਾਸਤੇ ਇੱਥੋਂ ਦੀ ਪੁਲਿਸ ਦੇ ਤੇ ਸਰਕਾਰ ਦੇ ਮੱਥੇ ਦੇ ਉੱਤੇ ਕਾਲਾ ਟਿੱਕਾ ਲਾਉਣ ਦੇ ਵਾਸਤੇ ਆਪਾਂ ਸੰਘਰਸ਼ ਆਪਣਾ ਲਗਾਤਾਰ ਜਾਰੀ ਰਹੂਗਾ। ਐਸਐਚਓ ਸਾਹਿਬ ਦੇ ਲਵੀ ਆਪਾਂਗੇ ਥਾਣੇ ਦੇ ਬਾਹਰ ਗਏ, ਕਿਉਂਕਿ ਇਹਨਾਂ ਨੇ ਜਿਹੜੇ।